ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਤਿੰਨੇ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕਰਮਾਂ ਵਾਲੀਆਂ ਕੱਚੀਆਂ ਨੇ ਤੇ ਤਿੰਨੇ ਬਾਈ ਟੌਪ ਬਰੀਡ ਦੀਆਂ ਆ ਗਈਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋ ਠੀਕ ਹੋ ਬਾਈ ਜੀ?
ਹਾਂਜੀ, ਵਧੀਆ ਬਾਈ ਜੀ, ਵਧੀਆ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਵਧੀਆ ਬਾਈ ਜੀ, ਵਧੀਆ। ਓਕੇ, ਹਾਂਜੀ।
ਠੀਕ ਹੈ। ਅੱਜ ਫਿਰ ਤਿੰਨੇ ਗੱਭਣਾਂ ਨੇ ਹਨਾ?
ਹਾਂਜੀ, ਤਿੰਨੇ ਗੱਭਣਾਂ ਵੀਰ ਜੀ, ਹਾਂਜੀ। ਆ ਪਹਿਲਾ ਸੂਆ, ਪਰਲੀ ਦੂਜਾ।
ਠੀਕ ਆ। ਤੇ ਰੇਟ ਕਿਵੇਂ ਦੇ ਰਹਿਣਗੇ ਬਾਈ?
ਰੇਟ ਵੀ ਜਾਇਜ਼ ਹੀ ਰਹਿਣਗੇ, ਬਾਹਲੇ ਨਹੀਂ ਰੇਟ ਕਰਦੇ ਆਪਾਂ।
ਠੀਕ ਹੈ ਬਾਈ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ, ਪਿੰਡ ਸਰੀਏ ਵਾਲਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਆ ਜੀ।
ਤਹਿਸੀਲ? ਠੀਕ ਹੈ ਵੀਰੇ, ਨੇੜੇ ਦੇ ਪਿੰਡ ਬਾਈ ਆਪਾਂ ਨੂੰ?
ਹਾਂਜੀ। ਭਗਤਾ ਬਾਜਾਖਾਨਾ ਸੁਖਾਨੰਦ ਦੇ।
ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
76269 58370।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ।
ਸਿੱਧੇ ਗੋਹਾ ਹਟਾ।
ਪਹਿਲੇ ਨੰਬਰ ਤੇ ਬਾਈ ਇਹ ਤੋਂ ਸਟਾਰਟ ਕਰ ਦਈਏ।
ਹਾਂਜੀ, ਇਸੇ ਤੋਂ ਕਰਦੇ। ਹਾਂਜੀ, ਇਹ ਪਹਿਲਣ ਆ ਬਾਈ ਜੀ, ਚਾਰ ਦੰਦ ਦਾ ਮੂੰਹ ਵੱਛੀ।
ਕਿਹੜਾ ਸੂਆ ਸੂੰਦੀ ਆ ਬਾਈ? ਮੂੰਹੋਂ ਚਾਰ ਦੰਦ, ਪਲੂਣ ਸੂੰਦੀ ਆ। ਕਿੰਨੇ ਕੁ ਦਿਨ ਲੈਂਦੀ ਆ ਬਾਈ?
ਇਹ ਲੈ ਜੂਗੀ ਹਫਤਾ ਜੀ ਵੱਛੀ ਹਜੇ।
ਇੱਕ ਹਫ਼ਤੇ ਦੀ ਕੱਚੀ ਆ। ਬਾਕੀ ਕੱਦ ਕਾਠ ਬਹੁਤ ਆ ਬਾਈ ਹਨਾ?
ਹਾਂਜੀ ਹਾਂਜੀ, ਵਜਨ ਵੀ ਬਹੁਤ ਆ, ਲੇਵੇ ਦੀ ਫਿਟਿੰਗ ਦੇਖੋ ਜੀ, ਵੱਛੀ ਬਣੂ ਬਹੁਤ ਹਜੇ। ਹਾਂ ਲਾ
ਬਾਕੀ ਜਿਵੇਂ ਚਾਰ ਦੰਦ ਆ ਬਾਈ, ਕੱਦ ਕਾਠ ਦਾ ਤਾਂ ਮੈਂ ਕਹਿਣਾ ਕਿਆ ਬਾਤ ਆ। ਲੇਵਾ ਮੈਂ ਕਹਿਣਾ ਬੜਾ ਖੋਲੂ ਹਨਾ।
ਹਾਂਜੀ, ਝੋਲ ਬਹੁਤ ਕਰੂਗੀ, ਵੱਛੀ ਦੇ ਦੂਗੀ 22-23 ਕਿਲੋ ਦੁੱਧ। ਹਾਂਜੀ।
ਠੀਕ ਹੈ ਬਾਈ। ਤੇ ਲੈ ਬਾਈ ਆਪਾਂ ਥਣਾਂ ਦਾ ਗੈਪ ਗੂਪ ਚੈੱਕ ਕਰਵਾਣਾ। ਥਣ ਬਹੁਤ ਚੰਗਾ ਆ ਗਿਆ, ਗੁਲਾਬੀ ਥਣ ਆ ਗਿਆ।
ਹੱਥੀ ਚਵਾਈ ਵਾਲਾ ਥਣ ਆ, ਮਸ਼ੀਨ ਤੇ ਵੀ ਚੋ ਸਕਦਾ ਬੰਦਾ।
ਸਹੀ ਗੱਲ ਆ ਬਾਈ, ਮਸ਼ੀਨ ਤੇ ਵੀ ਚੋ ਸਕਦੇ ਹੋ, ਹੱਥੀਂ ਵੀ ਚੋ ਸਕਦੇ ਹੋ, ਕੋਈ ਦਿੱਕਤ ਹੀ ਨਹੀਂ।
ਹਾਂਜੀ ਹਾਂਜੀ
ਬਾਕੀ ਬਾਈ ਸੈਨਿਕ ਚਮਕ ਬਹੁਤ ਆ ਹਨਾ।
ਹਾਂਜੀ, ਤੋਰ ਦੇ ਸਕਦੇ ਬਾਹਰ। ਹਾਂਜੀ।
ਤੋਰ ਦਿਓ ਬਾਈ ਮਾੜੀ। ਬਾਕੀ ਨਾ ਕੱਦ ਕਾਠ ਦੀ ਗੱਲ ਕਰੀਏ, ਵਜਨ ਵਜੂਦ ਦੀ ਗੱਲ ਕਰੀਏ, ਲਿੱਸੀ ਨਹੀਂ, ਲਾਮੀ ਨਹੀਂ, ਪੂਰੇ ਮੈਂ ਕਹਿਣਾ ਨਾ ਬਈ ਕੱਦ ਕਾਠ ਚ ਆ ਜਾਂਦੀ ਹੈ ਕਰਮ ਵਾਲੀ।
ਹਾਂ ਹਾਂ, ਲੇਵੇ ਦੀ ਵੇਖ, ਲਾਲ ਲਾਲ ਪਿਆ ਜਮਾਂ ਲੇਵਾ ਜੀ।
ਲਾਲੀ ਚਲੇ ਵਾ ਹਨਾ, ਕਿਉਂਕਿ ਬਾਈ ਚੰਗੀ ਖੁਰਾਕ ਤੇ ਪਲੀ ਵੀ ਆ ਹਨਾ।
ਹਾਂਜੀ ਹਾਂਜੀ। ਹਾਂ, ਵਜਨ ਵੁਜਨ ਵੇਖ ਜੀ ਵੱਛੀ ਦਾ, ਨਖਰਾ ਨੁਖਰਾ ਤੋਰਾ ਵੱਛੀ ਦਾ।
ਸਹੀ ਗੱਲ ਆ। ਵਜਨ ਵਜਨ ਸਟ੍ਰੇਟ ਪੱਧਰ, ਇਹ ਨਹੀਂ ਹੈਗਾ ਵੀ ਢੂਹੀ ਜਿਹੀ ਚੱਕਦੀ ਆ ਕਿ ਨਹੀਂ ਬਾਈ ਕਿਸੇ ਪੱਖ ਤੋਂ।
ਹਾਂ, ਹਾਂਜੀ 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 ਹਾਂਜੀ
ਸਹੀ ਗੱਲ ਆ ਬਾਈ। ਲੈ ਤੋਰਾ ਤਾਰਾ ਆਪਾਂ ਤੁਹਾਨੂੰ ਚੈੱਕ ਕਰਵਾ ਦੇਣਾ, ਥੋੜਾ ਜਿਹਾ ਬਾਈ ਹੋ ਸਕਦਾ ਡਰੇ, ਹੋਰ ਕੋਈ ਦਿੱਕਤ ਨਹੀਂ।
ਹਾਂਜੀ।
ਲੈ ਤੋਰਾ ਤਾਰਾ ਦੇਖੋ, ਇੱਕ ਨੰਬਰ ਆ। ਤੇ ਬਾਈ ਮੁੱਲ ਫਿਰ ਇਹਦਾ ਕੀ ਰਹੂਗਾ ਲੈਣ?
ਮੁੱਲ 80,000 ਆ ਜੀ ਇਹਦਾ ਲੈਣ ਤੇ।
ਹੋ ਜੂ ਥੋੜਾ ਘਣਾ ਮਾਣ ਤਾਣ?
ਮਾਨ ਤਾਨ ਕਰ ਦਾਂਗੇ ਜੀ।
ਠੀਕ ਆ, 80,000 ਰੁਪਈਆ ਬਾਈ ਮੁੱਲ ਆ। ਬਾਕੀ ਬਾਈ ਕਹਿੰਦਾ ਥੋੜਾ ਘਣਾ ਮਾਣ ਤਾਣ ਜ਼ਰੂਰ ਕਰ ਦਾਂਗੇ। ਬਾਕੀ ਫੇਸ ਬਿਊਟੀ ਦੀ ਗੱਲ ਕਰੀਏ, ਬੜਾ ਕਮਾਲ ਆ ਗਿਆ, ਛੋਟਾ ਕੰਨ, ਬੋਦੀ ਬਾਦੀ ਫੁੱਲ ਕਮਾਲ ਦੀ ਆ। ਮੁੱਲ ਖੈਰ ਬਾਈ ਦੇ ਬਾਈ ਅੱਗੇ ਵੀ ਲੈਣ ਦੇਣੇ ਹੁੰਦੇ ਆ, ਤੇ ਮੁੱਲ ਬਾਈ ਨੇ ਅੱਜ ਵੀ ਜਮਾ।
ਵੇਖੋ ਲੇਵੇ ਦੀ, ਵੇਖੋ ਜੀ, ਲੇਵਾ ਕਿੱਡਾ ਫਿਟਿੰਗ ਵਾਲਾ ਲੇਵਾ ਵੱਛੀ ਦਾ।
ਸਹੀ ਗੱਲ ਆ, ਬੜਾ ਸੋਹਣਾ ਤੇ ਟਾਈਟ ਲੇਵਾ ਹਨਾ। ਮੈਂ ਕਹਿਣਾ ਵੀ ਜਿੰਨਾ ਮਗਰ ਨੂੰ ਰਹੂ ਉਨਾ ਹੀ ਮੂਹਰ ਨੂੰ ਲੈਣਾ ਬਾਈ ਹਨਾ।
ਹਾਂਜੀ ਹਾਂਜੀ, ਮੋਨਾ ਹੀ ਮੋਹ ਨੂੰ ਰੂ। ਹਾਂਜੀ
ਸਹੀ ਗੱਲ ਆ ਬਾਈ। ਤੇ ਮੁੱਲ ਵੀ ਬਾਈ ਨੇ ਇਹਦਾ ਬਾਈ ਜਾਇਜ਼ ਰੱਖਿਆ।
ਹਾਂਜੀ ਹਾਂਜੀ।
ਬਾਕੀ ਹੋਏ ਤਾਂ ਬਾਲਟਲਾਂ ਬਾਹਲੀਆਂ ਪਈਆਂ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਅੱਗੇ ਬਾਈ 2 ਨੰਬਰ ਤੇ ਇਹ ਕਿਹੜਾ ਸੂਆ ਹੈ?
ਇਹ ਦੂਜਾ ਸੂਆ ਜੀ ਬਾਈ ਜੀ।
ਦੂਜਾ ਸੂਆ।
ਹਾਂ, ਇਹਦੇ ਵੀ ਪਏ ਹਫਤਾ ਜੀ ਹਜੇ।
ਹਫਤੇ ਦੀ ਇਹ ਕੱਚੀ ਹੈਗੀ। ਤੇ ਕੀ ਰਿਕਾਰਡ ਆ ਬਾਈ ਪਿਛਲੇ ਸੂਏ ਦਾ?
ਹਾਂਜੀ ਹਾਂਜੀ। ਇਹਦੇ ਪਹਿਲੇ ਸੂਏ ਕੱਢਿਆ ਜੀ 20 ਕਿਲੋ ਦੁੱਧ ਇਹਨੇ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ?
ਐਤਕੀ ਪਲੱਸ ਹੀ ਹੋਊਗਾ ਜੀ ਇਹ। ਹਾਂਜੀ ਹਾਂਜੀ, ਤੋਰ ਦੇ।
ਠੀਕ ਹੈ ਬਾਈ। ਬਾਕੀ ਥਣ ਬੜਾ ਚੰਗਾ ਆ ਗਿਆ ਨਾ ਹਨਾ।
ਹਾਂਜੀ, ਥਣ ਥੁਣ ਵੇਖ ਲੈ।
ਲੈ ਬਾਈ ਸਹੀ ਗੱਲ ਹੈ, ਲੈ ਇੱਕੋ ਜਿਹਾ ਥਣ, ਬਹੁਤ ਚੰਗਾ ਥਣ, ਚਾਰ ਥਣ ਨਿਖੜਵੇਂ ਥਣ ਆ ਪੂਰੇ ਗੈਪ ਤੇ।
ਹਾਂ
ਬਾਕੀ ਗੁਲਾਬੀ ਬੂਥ ਆ ਗਈ ਹੈ ਨਾ।
ਹਾਂਜੀ ਹਾਂ, ਨਾਲੇ ਐ ਆ ਵੀ ਬਰੀਕੀ ਬਹੁਤ ਆ ਪਿੰਡੇ ਦੀ।
ਸਹੀ ਗੱਲ ਆ, ਬਰੀਕੀ ਵਾਲੀ ਵੱਛੀ ਆ, ਚਮਕ ਵਾਲੀ ਆ।
ਹਾਂ ਹਾਂ।
ਲੈ ਲੇਵਾ ਲੂਵਾ ਬਾਈ ਚੈੱਕ ਕਰ ਸਕਦੇ ਹੋ, ਬੜਾ ਚੰਗਾ ਲੇਵਾ ਆ ਗਿਆ ਕਰਮ ਵਾਲੀ ਨੂੰ। ਬਾਈ ਕਿੰਨੇ ਦਿਨਾਂ ਦੀ ਕੱਚੀ ਆ ਗਈ ਇਹ?
ਬਸ ਹਫਤਾ ਕੀ ਲੈ ਜੂਗੀ ਜੀ।
ਹਫ਼ਤੇ ਦੀ ਕੱਚੀ ਆ ਬਾਈ, ਉਸ ਹਿਸਾਬ ਨਾਲ ਉਹਦੀ ਜੱਜਮੈਂਟ ਲਾ ਲਿਓ। ਬਾਈ ਜੇ ਮੈਂ ਗੱਲ ਕਰਾਂ ਪਿੱਛੇ ਤੋਂ ਚੜਾਈ ਚੜੂਈ ਦੀ ਜਾਂ ਲੰਬਾਈ ਦੀ, ਬਾਹਲੀ ਆ ਹਨਾ।
ਹਾਂਜੀ ਹਾਂਜੀ, ਲੇਵੇ ਦੀ ਹਜੇ ਸੂਣ ਲੱਗੀ ਵੇਖੋ ਜੀ, ਬੱਚੀ ਬਣੂ ਬਹੁਤ ਹਜੇ।
ਲੈ ਬਾਈ ਇਹ ਰੋਕ ਦੇ ਮਾੜੇ ਜਿਹੇ ਬਾਈ, ਆਪਾਂ ਦਿਖਾਈਏ ਬੋਦੀ ਬਾਦੀ ਚੈੱਕ ਕਰੋ ਬਾਈ, ਚਮਕ ਵਾਲੀ ਵੈੜ ਆ, ਪੂਰੀ ਸ਼ਾਈਨਿੰਗ ਵਾਲੀ ਵੈੜ ਆ।
ਆਪਾਂ ਤਾਂ ਬਈ ਐ ਨਵਾਈਆਂ ਨੁਹਾਈਆਂ ਨਹੀਂ ਹਜੇ ਤਾਂ, ਇਹ ਵੀ ਠੰਡ ਆ ਥੋੜੀ ਜੀ।
ਸਹੀ ਗੱਲ ਆ ਬਾਈ, ਨਮਾਈਆਂ ਧਮਾਈਆਂ ਨਹੀਂ।
ਤੇ ਨਹੀਂ ਚਮਕ ਚਮਕ ਬਹੁਤ।
ਐ ਮੈਂ ਕਹਿਣਾ ਵੀ ਜਮਾ ਨਾ ਜਿਵੇਂ ਆਪਾਂ ਕਹਿ ਦਈਏ ਖਰਗੋਸ਼ ਦੇ ਬੱਚੇ ਦਾ ਰੰਗ ਹੁੰਦਾ ਨਾ, ਉਸ ਤਰ੍ਹਾਂ ਦਾ ਕਲਰ ਨਿਕਲਿਆ ਹੋਣਾ ਜਦੋਂ ਨਮਾਈਆਂ ਧਮਾਈਆਂ।
ਹਾਂ ਹਾਂ, ਐ ਨਿਕਲ ਆਊਗਾ ਉਹ ਵੀ। ਹਾਂਜੀ।
ਇਹ ਤਾਂ ਥੋੜਾ ਜਿਹਾ ਹੁਣ ਬਾਈ ਕਹਿੰਦਾ ਇੱਕ ਤਾਂ ਮੌਸਮ ਵੀ ਥੋੜਾ ਠੰਡ ਦਾ ਆ ਗਿਆ।
ਹਾਂ, ਸੁਬਾ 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 ਦਾ ਟਾਈਮ ਆ, ਠੰਡ ਹੁੰਦੀ ਹੈ ਜੀ।
ਸਹੀ ਗੱਲ ਆ, ਥੋੜੀ ਜਿਹੀ ਠੰਡ ਹੁੰਦੀ ਆ ਬਾਈ ਕਹਿੰਦਾ।
ਹਾਂਜੀ ਹਾਂਜੀ।
ਬਾਕੀ ਨਾ ਜਿਹੜਾ ਪਸ਼ੂ ਚਮਕ ਵਾਲਾ ਉਹਨੇ ਦਿਖਾਈ ਦੇਣੀ ਆ ਕਿ ਨਹੀਂ।
ਲਓ ਜੀ। ਹਾਂਜੀ ਹਾਂਜੀ ਹਾਂਜੀ, ਬਰੀਕੀ ਬਹੁਤ ਆ, ਦੁੱਧ ਵਾਲੀ ਆ।
ਲੈ ਬਾਈ ਚੈੱਕ ਕਰੋ। ਬਰੀਕੀ ਬਰੂਕੀ ਦੀ ਗੱਲ ਕਰੀਏ, ਥਣਾਂ ਦੀ ਗੱਲ ਕਰੀਏ, ਗੈਪ ਗੂਪ ਦੀ ਪੂਰਾ ਗੈਪ। ਬਾਕੀ ਚਮਕ ਦੇਖੋ, ਗੁਲਾਬੀ ਦੀ ਬੂਥ ਪੂਰੇ ਕੱਦ, ਚੰਗੇ ਕੱਦ ਕਾਠ ਚ ਆ ਜਾਂਦੀ ਆ।
ਹਾਂ,
ਤੇ ਇਹਦਾ ਮੁੱਲ ਬਾਈ?
ਇਹ ਆਪਾਂ 60,000 ਦੀ ਦੇ ਦਾਂਗੇ।
60,000 ਦੀ।
ਹਾਂਜੀ।
ਮੁੱਲ ਲੈਣ ਦੇਣੀ ਕਰਨੇ ਆ ਫਿਰ?
ਲੈਣ ਦੇਣੀ ਆ ਜੀ, ਕੋਈ ਨਹੀਂ, ਮਾਣ ਤਾਨ ਕਰ ਦਾਂਗੇ, ਐ ਨਹੀਂ ਆਪਾਂ।
ਠੀਕ ਹੈ ਬਾਈ, ਲੈਣ ਦੇਣ ਮੁੱਲ ਹੀ ਕਰਨੇ ਆ ਬਾਈ ਕਹਿੰਦਾ, ਜਮਾ ਫਿਕਸ ਜੇ ਮੁੱਲ ਕਰਦਾ ਬਾਈ ਅੱਗੇ ਵੀ।
ਹਾਂਜੀ ਹਾਂਜੀ।
ਤੇ 3 ਨੰਬਰ ਤੇ ਬਾਈ ਕਿਹੜਾ ਸੂਆ ਗਈ?
ਇਹ ਦੂਜਾ ਸੂਆ ਇਹ ਹੈ ਜੀ।
ਕਿੰਨੇ ਕੁ ਦਿਨਾਂ ਦੀ ਕੱਚੀ ਹੈ?
ਇਹ ਪਈ ਹੈ ਜੀ 10-12 ਦਿਨ ਹਜੇ ਇਹਦੇ।
ਠੀਕ ਹੈ, 10 ਤੋਂ 12 ਦਿਨਾਂ ਦੀ ਕੱਚੀ।
ਹਾਂਜੀ।
ਕਿੰਨੇ ਕੁ ਮਤਲਬ ਕਿ ਦੁੱਧ ਚੋਇਆ?
ਦੁੱਧ ਚੋਇਆ ਪਹਿਲੇ ਸੇ 22 ਕਿਲੋ ਮਾਲਕ ਦੱਸਦੇ ਸੀ।
ਠੀਕ ਹੈ ਬਾਈ।
ਹਾਂਜੀ।
ਬਾਈ ਰਾਜੀ ਤੇ ਜਿੰਦ ਜਾਨ ਦਾ ਮੈਂ ਕਹਿਣਾ ਕਹਿਣ ਦੀ ਲੋੜ ਹੀ ਨਹੀਂ ਹਨਾ।
ਹਾਂ, ਵਜਨ ਵੁਜਨ ਬਹੁਤ ਆ ਜੀ, ਸ਼ਾਈਨਿੰਗ ਬਹੁਤ ਆ।
ਬਾਕੀ ਨਾ ਫੇਸ ਦੇਖੋ ਯਾਰ, ਲੈ ਕਿਆ ਬਾਤ ਹੈ, ਇੱਕ ਤਰ੍ਹਾਂ ਦਾ ਡਾਇਮੰਡ ਪੀਸ ਹੀ ਆ ਗਿਆ, ਨਗੀਨਾ ਕਹਿ ਸਕਦੇ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਬਾਕੀ ਪਲੀ ਵੀ ਦੇਖੋ ਯਾਰ, ਮੈਂ ਕਹਿਣਾ ਵੀ ਵਜਨ ਬਾਹਲਾ ਨਜਾਇਜ਼ ਆ ਹਨਾ।
ਹਾਂ, ਨਜਾਇਜ਼ ਵਜਨ ਬਹੁਤ ਆ ਜੀ। ਹਾਂ, ਸਾਂਭੀ ਬੜੀ ਆ ਅਗਲੇ ਨੇ।
ਸਹੀ ਗੱਲ ਆ।
ਹਾਂ, ਹਜੇ ਜਿਵੇਂ ਤਿਆਰ ਹੋ ਗਈ ਨਾ ਫੇਰ ਵੇਖੀ ਇਦੋਂ ਵੀ ਲੈਵਾ ਜੀ। ਹਾਂਜੀ ਹਾਂਜੀ।
ਸਹੀ ਗੱਲ ਆ। ਸੋਹਣਾ ਇਹਨੇ ਕਰਮਾਂ ਨੇ ਹਵਾਨਾ ਤਿਆਰ ਕਰਨਾ, ਇਹਦਾ ਕੱਚੀ ਪਈ ਆ ਤਿਆਰੀ, ਕੁਛ ਨਹੀਂ ਬਾਈ। ਦਿਨ ਕਿੰਨੇ ਲੈਂਦੀ ਆ ਬਾਈ ਸਹੀ?
ਹਾਂ, ਮੋੜ ਲਿਆ। ਹਜੇ 10 ਦਿਨ ਲੈ ਜੂਗੀ ਜੀ ਇਹ।
10 ਦਿਨ। ਲੈ ਹੁਣ ਆਪਾਂ ਇਹਦਾ ਫੇਸ ਫੂਸ ਚੈੱਕ ਕਰਾ ਦਈਏ ਬਾਈ, ਰੁਕਿਓ ਮਾੜੀ।
ਹਾਂਜੀ।
ਲੈ ਬਾਈ ਚੈੱਕ ਕਰੋ ਕੁਆਲਿਟੀ, ਖੜਨੀ ਖੁੜਨੀ ਬੈਠ ਦੀ ਇੱਕ ਨੰਬਰ। ਬਾਕੀ ਕਾਲ ਕੂਲ ਨਹੀਂ ਕਰਦੀ ਹੈ ਨਾ।
ਨਹੀਂ, ਜਮਾਂ ਨਹੀਂ, ਬਾਹਲੀ ਜੈਲੀ ਆ ਜੀ। ਹਾਂ।
ਠੰਡੇ ਜਿਹੇ ਸੁਭਾਅ ਦੀ ਮਾਲਕਣਾ ਕਰਮ ਵਾਲੀ। ਤੇ ਬਾਕੀ ਥਣਾਂ ਦਾ ਗੈਪ ਗੂਪ ਚੈੱਕ ਕਰ ਸਕਦੇ ਹੋ, ਪੂਰੀ ਵਿੱਥੀ ਦੇ ਥਣ ਲੱਗਿਆ ਵਾ, ਸਾਊ ਸੀਲ ਫੁੱਲ ਆ ਬਾਈ। ਲੈ ਚਲੋ ਬਾਈ। ਤੇ ਬਾਈ ਇਹਦਾ ਫਿਰ ਅੱਜ ਕੱਚੀ ਦਾ ਮੁੱਲ 70,000 ਦੀ।
ਇਹ 70,000 ਰੁਪਏ ਦੀ ਦੇ ਦਾਂਗੇ ਅੱਜ। ਹਾਂਜੀ।
ਠੀਕ ਹੈ ਬਾਈ, ਅੱਜ ਕੱਚੀ ਆ ਬਾਈ, ਕੱਚੀਆਂ ਵਾਲਾ ਮੁੱਲ 70,000 ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਇਹ ਦੇ ਦਿਆਂਗੇ। ਮੁੱਲ ਬਾਈ ਕਹਿੰਦਾ ਆਪਾਂ ਬਾਹਲਾ ਨਹੀਂ ਕਰਦੇ, ਮਾਣਦਾਨ ਵੀ ਜਿਹੜਾ ਕੋਈ ਵੀਰ ਆਊਗਾ ਕਰ ਦਿਆਂਗੇ। ਤੇ ਜੇ ਕਿਸੇ ਵੀ ਵੀਰ ਨੂੰ ਨਾ ਮੰਨ ਕੇ ਚੱਲੋ ਬਾਈ ਤਿੰਨਾਂ ਵੈੜਾਂ 'ਚ ਕੋਈ ਵੀ ਵੈੜ ਆਵੇ ਪਸੰਦ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।